ਮਸ਼ਕੰਪਾਵੇਂ ਮਾਲਕ ਦਾ ਕੰਮ ਫਲਫੁੱਲ ਲਾਉਣਾ ਲਾਵੇ ਜਾਂ ਨਾ ਲਾਵੇ ਮਾਲਕ ਲੋਕ ਹੈ ਜੀ ਲੋਕਤੰਤਰ ਚ ਮਾਲਕ ਲੋਕ ਨੇ ਸੋ ਜਿੰਨੀ ਪਾਰੀ ਗਿਣਤੀ ਚ ਤੁਸੀਂ ਆਏ ਹੋ ਧੁੱਪ ਦੇ باوجود ਕੱਲ ਮੈਂ ਪੌਣੇ 10 ਵਜੇ ਇੱਕ ਬਾੜ ਦੇ ਵਿੱਚ ਸੀ ਪੌਣੇ 10 ਵਜੇ ਉੱਥੇ 5000 ਬੰਦਾ ਇਕੱਠਾ ਸੀ ਮਾਵਾਂ ਪਹਿਣਾ ਬੱਚੇ ਪੌਣੇ 10 ਵਜੇ ਰਾਤ ਦੇ ਇਹ ਦੂਜੇ ਲੀਡਰ ਤਾਂ 4-5 ਵਜੇ ਸੌਂ ਜਾਂਦੇ ਆ ਉਹਨਾਂ ਦਾ ਤਾਂ ਦਿਨ ਖਤਮ ਹੋ ਜਾਂਦਾ ਉਹ ਤਾਂ ਟੈਂਪਰੇਚਰ ਨਿਕਲ ਕੇ ਬਾਹਰ ਨਿਕਲਦੇ ਆ ਵੀ ਟੈਂਪਰੇਚਰ ਕਿੰਨਾ ਹੈ 40 ਡਿਗਰੀ ਜ਼ਿਆਦਾ ਹੈ 30 ਡਿਗਰੀ ਹੋਇਆ ਤਾਂ ਪੰਜਾਬ ਪਚਾਵਾਂਗੇ ਤੇ ਅਸੀਂ ਆ ਗਏ ਤੁਹਾਡੇ ਵਰਗੇ ਅਸੀਂ ਗਲੀਆਂ ਮੱਲਿਆਂ ਚੋਂ ਨਿਕਲੇ ਹੋਇਆ ਮਹਿੰਦਰ ਭਗਤ ਜੀ ਕੱਲੇ ਨਾਮ ਦੇ ਭਗਤ ਨਹੀਂ ਕਿਰਦਾਰ ਦੇ ਵੀ ਭਗਤ ਨੇ 5 ਨੰਬਰ ਪਰ ਸੋਨੂ 5 ਨੰਬਰ ਮਸ਼ੀਨ 'ਚ 5 ਨੰਬਰ ਤੇ ਬਟਨ ਤੇ ਤੁਸੀਂ ਜਿਹੜਾ ਗੂਠਾ ਆਪਣਾ ਲਾਉਣਾ ਹੈ ਤਾਂ ਸਮਝੋ ਦੱਬਣਾ 5 ਨੰਬਰ ਹੈ ਆਉਣਾ ਪਹਿਲੇ ਨੰਬਰ ਤੇ ਹੈ ਜਿੰਨਾ ਪਿਆਰ ਜਿੰਨਾ ਸਤਿਕਾਰ ਮਿਲ ਰਿਹਾ ਮੈਂ ਜਦੋਂ ਗੱਡੀ ਜਾਨਾ ਦੁਕਾਨਾਂ ਚੋਂ ਬਾਹਰ ਆ ਕੇ ਲੋਕ ਐ ਐਦਾਂ ਹੀ ਕਰਦੇ ਆ ਬਸ ਐਂ ਤਾਂ ਕਰਨ ਨੂੰ ਹੀ ਹਟ ਗਿਆ ਐਂ ਹੀ ਕਰਦੇ ਆ ਬਸ ਇਹਦਾ ਮਤਲਬ ਤੁਸੀਂ ਭਾਈ ਫੈਸਲਾ ਕਰ ਲਿਆ ਕਿ ਥੋੜੇ ਬੰਦੇ ਨੂੰ ਤੁਸੀਂ ਜਿਤਾਉਣਾ ਹੈ 100 ਬੰਦੇ ਦਾ ਟਾਈਮ ਆਉਣਾ ਹੈ ਮੈਂ ਵੀ ਤੁਹਾਨੂੰ ਇਹੀ ਬੇਨਤੀ ਕਰਦਾ ਅਰਵਿੰਦ ਖੇਤਰੀਵਾਲ ਜੀ ਸਾਹਿਬ ਝੂਠੇ ਪਰਚੇ ਦੇ ਵਿੱਚ ਜੇਲ੍ਹ ਚ ਨੇ ਪਰ ਉਹਨਾਂ ਨੂੰ ਇਹ ਠੰਡੀ ਹਵਾ ਦਾ ਬੋਲਾ ਜਾਵੇ ਪਰ ਸੋਨੂੰ ਕਿ ਮੇਰੀ ਪਾਰਟੀ ਜਲੰਧਰ ਪੱਛਮੀ ਤੋਂ ਇੱਕ ਬਹੁਤ ਵੱਡੇ ਮਾਰਜਿਨ ਨਾਲ ਜਿੱਤੀ ਹੈ ਤਾਂ ਉਹਨਾਂ ਨੂੰ ਉੱਥੇ ਬੈਠਿਆਂ ਨੂੰ ਸਕੂਨ ਮਿਲੇਗਾ। ਸਾਰੀਆਂ ਬਰਾਦਰੀਆਂ ਦੇ ਲੋਕ ਮੇਰੇ ਕੋਲੇ ਆ ਰਹੇ ਨੇ, ਸਾਰੀਆਂ ਬਰਾਦਰੀਆਂ ਦੇ ਲੋਕ ਮੇਰੇ ਕੋਲੇ ਲੀਡਰ ਮੇਰੇ ਕੋਲੇ ਆ ਰਹੇ ਨੇ। ਸਾਰਿਆਂ ਨੂੰ ਬਣਦਾ ਹੱਕ ਮਿਲੂਗਾ। ਸਾਰਿਆਂ ਦੇ ਬਣਦੇ ਕੰਮ ਹੋਣਗੇ ਪਰਚੀ ਮਿੰਦਰ ਭਗਤ ਦੀ ਹੋਊਗੀ ਸਾਈਨ ਮੇਰੇ ਹੋਣਗੇ ਮੈਂ ਗੱਬਾ ਦਾ ਕਰਦਾ ਆ ਆ ਸਾਡੇ ਅਹੁਦੇਦਾਰ ਬੈਠੇ ਨੇ ਬੂਥ ਇਨਚਾਰਜ ਬੈਠੇ ਨੇ ਇਹਨਾਂ ਨੇ ਪਰਸੋਂ ਨੂੰ ਬੈਠਣਾ ਹੈ ਪਰਸੋਂ ਨੂੰ ਦੀਪਕ ਬੈਠਾ ਲਾ ਦੀਪਕ ਰਾਜਾ ਮੇਰੇ ਨਾਲ ਮੇਰੇ ਸਾਥੀ ਰਹੇ ਬਹੁਤ ਸਾਰੇ ਸ਼ੋਹਾਂ ਦੇ ਵਿੱਚ ਬਹੁਤ ਦੀਪਕ ਬਹੁਤ ਬਹੁਤ ਕਮਾਲ ਹੈ ਕਮਾਲ ਹੈ ਆ ਜਦral ਇਹਦੇ ਦੀ ਸੋ ਵੀਰੋ ਅਸੀਂ ਜਜ਼ਬਾਤੀ ਲੋਕ ਆ ਅਸੀਂ ਲੋਕਾਂ ਨੂੰ ਖੁਸ਼ੀਆਂ ਦੇਣ ਵਾਲੇ ਲੋਕ ਆ ਅਸੀਂ ਟਿਕੜਮ ਬਾਜ ਲੋਕ ਨਹੀਂ ਹੈਗੇ ਵੀ ਸੱਟੇ ਬਾਜ ਜੂਏ ਬਾਜ ਫੁਲਾਨੇ ਬਾਜ ਅਸੀਂ ਤਾਂ ਭਾਈ ਲੋਕਾਂ ਦੇ ਘਰਾਂ 'ਚ ਖੁਸ਼ੀਆਂ ਲਿਆਉਣ ਵਾਲੇ ਲੋਕਾਂ ਆਓ ਇਕੱਠੇ ਹੋ ਕੇ ਖੁਸ਼ੀਆਂ ਮਾਣੀਏ ਆਨੰਦ ਮਾਣੀਏ ਸੁਮੇ ਇਸ ਮੌਕੇ ਤੇ ਅੱਜ ਮੈਨੂੰ ਮੇਰੇ ਤੋਂ ਅੱਤਾ ਕੰਟਾ ਰਹਿ ਗਿਆ ਪ੍ਰਚਾਰ 'ਚ ਉਹ ਤਾਂ ਚਲੇ ਗਏ ਤੁਹਾਨੂੰ ਬਹੁਤ ਬਹੁਤ ਮੁਬਾਰਕ ਹੋਵੇ ਜਿਹੜੇ ਕਾਂਗਰਸੀ ਤੇ ਅਕਾਲੀ ਦੋਨੋਂ ਚਲੇ ਗਏ ਉਹ ਤਾਂ ਕਹਿੰਦੇ ਬਸ ਸਾਡਾ ਕੰਮ ਖਤਮ ਹੋ ਗਿਆ ਮੈਂ ਕਿਹਾ ਮੇਰਾ ਕੰਮ ਖਤਮ ਨਹੀਂ ਹੋਇਆ ਮੈਂ ਗਲੀਆਂ 'ਚ ਜਾਊਂਗਾ ਜਲੰਧਰ ਦੀਆਂ 'ਚ ਜਿੱਥੇ ਤੱਕ ਜਾਣਾ ਪਊ ਸੁਖਵੀਰ ਬਾਦਲ ਦੀ ਤੱਕੜੀ ਕਿਤੇ ਹੋਰ ਫਿਰਦੀ ਆਪ ਹਾਥੀ ਤੇ ਜਿਹੜਾ ਫਿਰਦਾ ਪਤਾ ਹੀ ਨਹੀਂ ਕੀ ਹੋ ਰਿਹਾ ਐਂ ਕਾਂਗਰਸੀਆਂ ਦਾ ਕੰਮ ਹੋ ਗਿਆ ਕੋਈ ਇੱਧਰ ਫਿਰਦਾ ਕੋਈ ਉੱਧਰ ਫਿਰਦਾ ਜੇ ਕੰਮ ਹੋ ਸਕਦਾ ਤਾਂ ਮਹਿੰਦਰ ਭਗਤ ਕਰ ਸਕਦਾ ਸੌ ਬੰਦਾ ਅਸੈਂਬਲੀ ਦੀਆਂ ਪੈੜੀ ਜਿਹੜੀਆਂ ਅਸੈਂਬਲੀ ਦੀਆਂ ਪੌੜੀਆਂ ਚੜਾਉਣਾ ਤੁਹਾਡਾ ਕੰਮ ਹੈ ਉਦੋਂ ਅੱਗੇ ਵਾਲੀਆਂ ਪੌੜੀਆਂ ਚੜਾਉਣਾ ਮੇਰਾ ਕੰਮ ਹੈ ਜਿੰਦਾਬਾਦ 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 ਸੁਬੀਰੋ ਜਲੰਧਰ ਮੇਰੀ ਕਰਾਮਪੂਮੀ ਰਹੇ ਮੈਂ ਬਹੁਤ ਬੜੀ ਦੂਰ ਤੂਰ ਦਰਸ਼ਨ ਤੇ ਪ੍ਰੋਗਰਾਮ ਕਰਨ ਆਇਆ ਬੜੀਆਂ ਰਿਕਾਰਡਿੰਗਾਂ ਕੀਤੀਆਂ ਸੀ ਦੀਪਕ ਆ ਗਿਆ ਕੀ ਬਾਤ ਦੀਪਕ ਵੀ ਨਾਲ ਹੁੰਦਾ ਸੀ ਕਦੇ ਕਿਸੇ ਨਵੇਂ ਸਾਲ ਦੇ ਪ੍ਰੋਗਰਾਮ ਚ ਕਦੇ ਕਿਸੇ ਜਮਾਂ ਤਰੰਗ ਚ ਕਦੇ ਮੇਰਾ ਪਿੰਡ ਮੇਰੇ ਖੇਤ ਕਦੇ ਲਿਸ਼ਕਾਰਾਂ ਹੈ ਨਾ ਕਦੇ ਇਕਲਪ ਸੁਰਮੇ ਦੀ بڑے بڑے ਪ੍ਰੋਗਰਾਮ ਹੈ ਮੈਂ ਉਧਰੋਂ ਦੂਰੋਂ ਆਉਂਦਾ ਹੁੰਦਾ ਸੀ ਥੋੜਾ ਜਿਆਦਾ ਨੇੜੇ ਰਹਿੰਦੇ ਸੀ ਸੋ ਸਾਰੇ ਆਪਾਂ ਇਕੱਠੇ ਹੋਈਏ ਕਿਉਂਕਿ ਕਲਾਕਾਰ ਤਾਂ ਤੁਹਾਡੀਆਂ ਖੁਸ਼ੀਆਂ ਜੇ ਤੁਹਾਡੇ ਘਰਾਂ 'ਚ ਖੁਸ਼ੀਆਂ ਆਉਣਗੀਆਂ ਤਾਂ ਗਲਾਗਾਰਾਂ ਦੀ ਰੋਟੀ ਚੱਲੂ ਜੇ ਤੁਹਾਡੇ ਘਰੇ ਖੁਸ਼ੀ ਹੋਈ ਨਹੀਂ ਤੁਸੀਂ ਕਿਵੇਂ ਕਿਵੇਂ ਕੋਈ ਖਾੜਾ ਲਵਾਓਗੇ ਕੀ ਕਰੋਗੇ ਆਪਾਂ ਨੌਕਰੀਆਂ ਦੇਣੀਆਂ 43000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ 43000 ਫੈਕਟਰੀਆਂ ਆਉਣ ਕੰਮ ਮਿਲੇ ਸਾਡੇ ਘਰਾਂ ਦੇ ਚੁੱਲ੍ਹੇ ਵੱਢਣ ਆਈ ਮੇਰੀ ਤਮਨ ਨਹੀਂ ਤਾਂ ਆਮ ਆਦਮੀ ਕਿੱਥੇ ਮੌਕਾ ਮਿਲਦਾ ਜੀ ਹੁਣ ਉਹ ਮੈਨੂੰ ਗਾਲਾਂ ਕਿਉਂ ਕੱਢਦੇ ਸਾਰੇ ਕਾਰਨ ਇਹ ਹੈ ਕਿ ਮੈਂ ਉਹਨਾਂ ਦੀ ਕੁਰਸੀ ਨੂੰ ਪੈ ਨਿਕਲਿਆ ਉਹ ਕਹਿੰਦੇ ਸਾਡੀ ਕੁਰਸੀ ਕਿਉਂ ਲੈ ਲਈ ਅੱਛਾ ਕਈ ਵਾਰੀ ਪ੍ਰਮਾਤਮਾ ਚਲੋ ਪ੍ਰਮਾਤਮਾ ਨਾਲ ਸ਼ਿਕਵਾ ਤਾਂ ਨਹੀਂ ਕਰ ਸਕਦੇ ਪਰ ਆਪਾਂ ਫਿਰ ਵੀ ਕਈ ਵਾਰੀ ਗਲਤ ਬੰਦਿਆਂ ਨੂੰ ਕੁਰਸੀਆਂ ਤੇ ਬਿਠਾ ਹੁੰਦਾ ਹੈ ਪਰ ਫਿਰ ਪ੍ਰਮਾਤਮਾ ਆਪ ਹੀ ਉਹਨਾਂ ਨੂੰ ਐਸ ਸੀ ਮੱਤ ਬਖਸ਼ਦਾ ਹੈ ਫਿਰ ਉਹ ਅਸਤੀਫਾ ਦੇ ਦਿੰਦੇ ਨੇ ਬਿਮਾਨੀ ਰਣਾ ਤੇ ਪਰ ਪ੍ਰਮਾਤਮਾ ਕਹਿੰਦਾ ਫਿਰ ਇਹਨੂੰ ਭਗਤ ਨੂੰ ਬਿਠਾਉਣਾ ਹੈ ਜਿੰਦਾਬਾਦ ਨਾ ਕਸੁੱਨ ਮਾਰਦਾ ਐ ਨਾ ਲੱਤ ਮਾਰਦਾ ਐ ਰੱਬ ਜਦੋਂ ਮਾਰਦਾ ਮਸਤ ਵੱਜ ਗਈ ਇਹਨਾਂ ਦੀ ਫਿਰ ਕੀ ਲੋੜ ਸੀ ਇਸ ਦੀ ਬਾਹ ਦੇਣ ਦੀ ਮੈਨੂੰ ਦੱਸੋ ਮੈਨੂੰ ਦੱਸੋ ਕੀ ਲੋੜ ਸੀ ਇਸ ਦੀ ਬਾਹ ਦੇਣ ਦੀ ਪਰ ਪ੍ਰਮਾਤਮਾ ਕਹਿੰਦਾ ਨਾ ਤੈਨੂੰ ਇੱਥੇ ਨਹੀਂ ਰਹਿਣ ਦੇਣਾ ਭਾਈ ਤੂੰ ਇਸ ਕੁਰਸੀ ਦੇ ਕਾਬਲ ਨਹੀਂ ਹੈਗਾ ਇੱਥੇ ਕੋਈ ਹੋਰ ਭਗਤ ਬੰਦਾ ਬਿਠਾਉਣਾ ਹੈ ਇੱਥੇ ਕੋਈ ਸ਼ਰੀਫ ਸਾਊ ਬੰਦਾ ਬਿਠਾਉਣਾ ਹੈ ਚੱਕ ਦਿਓ ਫੱਟੇ ਬਸ ਮਨੂ ਬਤ ਲੱਗਿਆ ਕਹਿੰਦੇ ਅੱਜ ਰਾਤ ਨੂੰ ਪੈਸੇ ਦੇਣਗੇ ਹੈ ਕਹਿੰਦੇ ਅੱਜ ਰਾਤ ਨੂੰ ਪੈਸੇ ਦੇਣਗੇ ਇਹ ਕੰਮ ਕਰਿਓ ਜੇ ਤੁਹਾਨੂੰ ਪੈਸੇ ਦੇਣਾ ਹੈ ਮਨਾਂ ਨਾ ਕਰਿਓ ਲక్ష్ਮੀਨੀ ਮੋੜੀ ਦੀ ਹੁੰਦੀ ਥੋੜੀ ਐ ਇਹਨਾਂ ਨੇ ਕਿਹੜਾ ਨਰਮਾ ਬੀਜਿਆ ਕਈ ਤਾਂ ਨੋਟ ਵੀ ਪਛਾਣ ਲੋਗੇ ਵੀ ਉਹੀ ਆ ਓਏ ਉਹੀ ਆਓ ਜਿਹੜਾ ਦੇਵੀ ਤਲਾ ਮੰਦਲ ਚ ਟੇਕ ਕੇ ਆਈ ਸੀ ਨੋਟ ਵੀ ਉਹੀ ਐ ਬਸ ਇੱਕ ਕੰਮ ਕਰ ਦਿਓ ਇਹਨਾਂ ਤੋਂ ਐ ਐ ਕਰਕੇ ਤੇ ਐ ਐ ਕਰਕੇ ਤੇ ਕਹ ਦਿਓ ਵੀ ਹਾਂ ਪਰ ਸੋਨੂ ਪੰਜ ਨੰਬਰ ਆ ਬਟਨ ਦੱਬ ਕੇ ਓਏ ਕਰ ਦਿਓ ਵੀ ਹਾਂ ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦੋ ਬਾਕੀ ਨਮਾਸਾ ਬੜਾ ਵੇ ਸਮਝਦਾਰ ਲੱਕਾ ਤੇ ਫਿਰ ਤੁਹਾਡੇ ਵੱਲੋਂ ਮੈਂ ਸਮਝਾਂ ਵੀ ਹਾਂ ਦੋਨੇ ਹੱਥ ਉੱਪਰ ਚਾਕੇ ਦੋ ਨਰ ਲਾ ਦੋ ਇਨਕਲਾਬ ਜਿੰਦਾਬਾਦ ਇਨਕਲਾਬ